ਹਾਂਜੀ ਦੋਸਤੋ, ਇਹ ਲਾਈਵ ਅਪਡੇਟ ਦੇਖ ਰਹੇ ਹੋ। ਰਾਖੀ ਹੁੰਦਲ ਜੀ ਪਹੁੰਚੇ ਪਿੰਡ ਹਰੀਪੁਰਾ ਜਗਜੀਤ ਨਗਰ ਦੇ ਵਿੱਚ, ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਇੰਨਾ ਪਿਆਰ ਦੇਣ ਲਈ।
ਮੈਮ, ਕੀ ਕਹਿਣਾ ਚਾਹੋਗੇ, ਕੀ ਲੋਕਾਂ ਦਾ ਪਿਆਰ, ਮੋਹ ਪਿਆਰ ਕੀ ਮਿਲ ਰਿਹਾ ਹੈ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੇਖ ਰਹੇ ਹੋ ਤੁਸੀਂ ਮੋਹ ਪਿਆਰ ਔਰ ਬਹੁਤ ਪਿਆਰ ਮਿਲ ਰਿਹਾ ਸਰਬਜੀਤ ਨੂੰ। ਲੋਕੀ ਬਹੁਤ ਲਾਈਕ ਕਰਦੇ ਨੇ, ਖੁਦ ਜਾ ਕੇ ਲੋਕਾਂ ਨੇ ਅਪੀਲ ਕੀਤੀ ਆਪਣੇ ਭੈਣ ਭਰਾਵਾਂ ਨੇ ਔਰ ਇਹ ਬਹੁਤ ਵਧੀਆ ਗੱਲ ਪਹਿਲੀ ਵਾਰੀ ਵੇਖਣ ਨੂੰ ਮਿਲੀ ਹੈ ਕਿ ਖੁਦ ਕੈਂਡੀਡੇਟ ਨੂੰ ਲੋਕ ਕਹਿ ਰਹੇ ਨੇ ਕਿ ਤੁਹਾਨੂੰ ਆਉਣ ਦੀ ਜ਼ਰੂਰਤ ਨਹੀਂ ਹੈ ਔਰ ਅਸੀਂ ਆਪਣੇ ਆਪ ਤੁਹਾਡੇ ਲਈ ਲੜਾਂਗੇ। ਲੋਕ ਖੁਦ ਲੜ ਰਹੇ ਨੇ ਆਪਣੇ ਆਪ ਔਰ ਆਪਣੇ ਆਪ ਸਾਡੇ ਨਾਲ ਸਾਡੇ ਬਜ਼ੁਰਗ ਦੇਖੋ ਸਾਰੇ ਖੜੇ ਨੇ, ਨੌਜਵਾਨ ਖੜੇ ਨੇ, ਸਾਡੀਆਂ ਭੈਣਾਂ ਖੜੀਆਂ ਨੇ। ਸੋ ਸਾਰਿਆਂ ਦਾ ਬਹੁਤ ਵਧੀਆ ਸਾਥ ਮਿਲ ਰਿਹਾ। ਸੋ ਇੱਥੇ ਜਿਹੜੇ ਵੀ ਪਿੰਡ ਅਸੀਂ ਜਾ ਰਹੇ ਹਾਂ, ਉੱਥੇ ਸਾਰੇ ਹੀ ਸਾਡੇ ਬਜ਼ੁਰਗ, ਸਾਡੇ ਭਰਾ ਹੀ ਕਹਿੰਦੇ ਨੇ ਕਿ ਤੁਸੀਂ ਬੇਫਿਕਰ ਹੋ ਜਾਓ, ਵੱਡੀ ਲੀਡ ਲੈ ਕੇ ਨਿਕਲਾਂਗੇ ਆਪਾਂ ਇੱਥੋਂ।
ਸਾਡੀ ਤਾਂ ਬੇਟੀਆਂ ਸਮਾਨ ਹੈ, ਅਸੀਂ ਤਾਂ ਬੇਟੀਆਂ ਦੇ ਹਿਸਾਬ ਤੇ ਇਹਨੂੰ ਦੇ ਰਹੇ ਹਾਂ ਵੋਟਾਂ। ਹੋਰ ਦੱਸੋ।
ਜੀ, ਬਹੁਤ ਬਹੁਤ ਧੰਨਵਾਦ।
ਜਿੰਨਾ ਵੀ ਜ਼ੋਰ ਲੱਗ ਗਿਆ ਤਨੋਂ ਮਨੋਂ ਲਾਵਾਂਗੇ।
ਬਾਕੀ ਸਾਰਿਆਂ ਨੂੰ ਇਹੀ ਅਸੀਂ ਕਹਿ ਸਕਦੇ ਹਾਂ ਵੀ ਸਾਰੇ ਭੈਣ ਭਰਾ ਘਰੋਂ ਬਾਹਰ ਆਓ ਤੇ ਜ਼ਿਆਦਾ ਤੋਂ ਜ਼ਿਆਦਾ ਵੋਟ ਕਰੋ, ਕਿਉਂਕਿ ਇਹ ਮੌਕਾ ਆਪਾਂ ਨੂੰ ਫੇਰ ਨਹੀਂ ਮਿਲਣਾ।
ਨਹੀਂ ਮਿਲਦਾ।
ਮੌਕਾ ਮਿਲਿਆ ਤੇ ਆਪਾਂ ਬਹੁਤ ਵੱਡੀ ਲੀਡ ਦੇ ਨਾਲ ਸਰਬਜੀਤ ਨੂੰ ਜਿਤਾਉਣਾ ਹੈ ਔਰ ਸਾਰਿਆਂ ਨੂੰ ਮੇਰੀ ਇਹੀ ਰਿਕੁਐਸਟ ਹੈ ਕਿ ਪਲੀਜ਼ ਆਓ ਔਰ ਜ਼ਿਆਦਾ ਤੋਂ ਜ਼ਿਆਦਾ VOTING ਕਰੋ।
ਠੀਕ ਹੈ।
ਬਹੁਤ ਬਹੁਤ ਧੰਨਵਾਦ।